ਤੇ ਬੱਚਾ ਪਹਿਲੇ ਨਾਲੋਂ ਤਾਂ ਕਾਫੀ ਠੀਕ ਹੈ। ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਤਰ੍ਹਾਂ ਨਾਲ ਉਹਦੀ ਬੇਟੇ ਦੀ ਬਾਜੂ ਤੇ ਉਹਦੇ ਫਾਦਰ ਜਿਹੜੇ, ਉਹਨਾਂ ਦੀ ਲੱਤ ਨੂੰ ਅਸੀਂ ਬਚਾ ਸਕੀਏ। ਸਾਡੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਭਾਰਤ ਵੱਲੋਂ, ਤੇ ਉਹ ਤਾਂ ਟੈਰਰਿਸਟ ਟਿਕਾਣਿਆਂ ਤੇ ਕੀਤਾ ਗਿਆ, ਜਦ ਕਿ ਪਾਕਿਸਤਾਨ ਜਿਹੜਾ ਹੈ ਉਹ ਸਾਡੇ ਸਿਵਿਲੀਅਨਸ ਦੇ ਉੱਤੇ ਜਿਹੜਾ ਹੈ ਉਹ ਅਟੈਕ ਕਰ ਰਿਹਾ।
ਪੁੰਛ ਦੇ ਵਿੱਚ ਹਮਲੇ ਤੋਂ ਬਾਅਦ ਜਿੱਥੇ ਕਈ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦਾ ਇਲਾਜ ਅੰਮ੍ਰਿਤਸਰ ਦੇ ਅਮਨਦੀਪ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ, ਤਾਂ ਮੇਰੇ ਨਾਲ ਇਸ ਵਕਤ ਮੌਜੂਦ ਨੇ ਡਾਕਟਰ ਰਵੀ ਮਹਾਜਨ ਸਰ। ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਕੀ ਕੰਡੀਸ਼ਨ ਹੈ ਸਰ, ਜਿਹੜੇ ਪਰਿਵਾਰ ਉੱਥੋਂ ਆਏ ਨੇ, ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ?
ਉੱਥੋਂ ਦੋ ਪੇਸ਼ੈਂਟ ਜਿਹੜੇ ਹੈ ਉਹ ਸਾਡੇ ਕੋਲ ਆਏ ਹੈ। ਇੱਕ ਬੱਚਾ ਜਿਹੜਾ ਤਕਰੀਬਨ 14 ਸਾਲ ਦਾ ਹੈ ਔਰ ਉਹਦੇ ਫਾਦਰ ਹੈ, ਜਿਨ੍ਹਾਂ ਦੀ ਉਮਰ ਤਕਰੀਬਨ 50 ਕੁ ਸਾਲ ਦੀ ਹੋਏਗੀ। ਤੇ ਇਹ ਦੋਨਾਂ ਦੇ ਜਿਹੜੀ ਸੱਟ ਕਾਫੀ ਜ਼ਿਆਦਾ ਲੱਗੀ ਹੈ। ਬੱਚੇ ਦੇ ਜਿਹੜੀ ਬਾਜੂ ਹੈ ਉਹ ਆਲਮੋਸਟ ਕੂਹਣੀ ਦੇ ਲੈਵਲ ਤੋਂ ਇੰਨੀ ਕੁ ਡੈਮੇਜ ਹੋ ਗਈ ਹੈ ਵੀ ਬਸ ਥੋੜ੍ਹੇ ਜਿਹੇ ਮਾਸ ਨਾਲ ਹੀ ਲਟਕੀ ਹੋਈ ਸੀ। ਤੇ ਉਹ ਉਸ ਤੋਂ ਇਲਾਵਾ ਉਹਨੂੰ ਇੱਕ ਸਪਲਿੰਟਰ ਜਿਹੜਾ ਹੈ ਸਿਰ ਦੇ ਵਿੱਚੋਂ ਵੀ ਨਿਕਲ ਗਿਆ ਉਹਦਾ। ਤੇ ਬੱਚਾ ਪਹਿਲੇ ਨਾਲੋਂ ਤਾਂ ਕਾਫੀ ਠੀਕ ਹੈ, ਲੇਕਿਨ ਜਿੱਥੋਂ ਤੱਕ ਬਾਜੂ ਦਾ ਤਾਲੁਕ ਹੈ, ਅਸੀਂ ਉਹਨੂੰ ਕੋਸ਼ਿਸ਼ ਕਰ ਰਹੇ ਹਾਂ ਬਾਜੂ ਨੂੰ ਬਚਾਉਣ ਦੀ। ਔਰ ਅੱਜ ਸਾਡੀ ਆਰਥੋਪੈਡਿਕਸ ਟੀਮ ਤੇ ਪਲਾਸਟਿਕ ਸਰਜਰੀ ਦੀ ਟੀਮ ਨੇ ਮਿਲ ਕੇ ਜਿਹੜਾ ਉਹਦੀ ਫਸਟ ਸਰਜਰੀ ਕੀਤੀ ਹੈ। ਔਰ ਮੈਨੂੰ ਲੱਗਦਾ ਹੈ ਸਾਨੂੰ 3 ਕੁ ਦਿਨ 'ਚ ਪਤਾ ਲੱਗੇਗਾ ਵੀ ਅਸੀਂ ਉਹ ਬਾਜੂ ਬਚਾ ਸਕਦੇ ਹਾਂ ਕਿ ਨਹੀਂ, ਲੇਕਿਨ ਮੈਨੂੰ ਉਮੀਦ ਹੈ ਕਾਫੀ ਵੀ ਫਰਦਰ ਪਲਾਸਟਿਕ ਸਰਜਰੀ ਵਗੈਰਾ ਕਰਕੇ ਔਰ ਲੇਟਰ ਜਿਹੜੀਆਂ ਆਰਥੋਪੈਡਿਕ ਸਰਜਰੀਜ਼ ਦੇ ਨਾਲ ਅਸੀਂ ਬਾਜੂ ਨੂੰ ਬਚਾ ਸਕਾਂਗੇ। ਤੇ ਜਿਹੜੇ ਉਹਦੇ ਫਾਦਰ ਹੈ, ਉਹਨਾਂ ਦੀ ਮੇਨ ਜਿਹੜੀ ਹੈ ਲੱਤ ਦੀ ਸੱਟ ਹੈ, ਜਿਹਦੇ 'ਚ ਪੱਟ ਵਾਲੀ ਹੱਡੀ ਜਿਹੜੀ ਹੈ ਉਹ ਬਹੁਤ ਬੁਰੀ ਤਰ੍ਹਾਂ ਨਾਲ ਡੈਮੇਜ ਹੋ ਗਈ ਹੈ ਔਰ ਉਸ ਦੇ ਇਲਾਵਾ ਬਹੁਤ ਸਾਰਾ ਮਾਸ ਜਿਹੜਾ ਹੈ ਉੱਥੋਂ ਉਹ ਵੀ ਚਲਾ ਗਿਆ। ਸੋ ਉਹਨਾਂ ਦੀ ਵੀ ਅੱਜ ਸਰਜਰੀ ਕੀਤੀ ਗਈ ਹੈ ਔਰ ਉਹਦੇ ਵਿੱਚ ਆਰਥੋਪੈਡਿਕਸ ਟੀਮ ਨੇ ਤੇ ਪਲਾਸਟਿਕ ਸਰਜਰੀ ਟੀਮ ਨੇ ਮਿਲ ਕੇ ਜਿਹੜਾ ਹੈ ਆਰਥੋਪੈਡਿਕਸ ਵਾਲਿਆਂ ਨੇ ਹੱਡੀ ਨੂੰ ਸਟੇਬਲ ਕੀਤਾ ਹੈ ਔਰ ਅਸੀਂ ਉਹਦੇ ਉੱਤੇ ਮਾਸ ਜਿਹੜਾ ਉਹ ਲਾਇਆ। ਉਹ ਮਾਸ ਦੀ ਕੰਡੀਸ਼ਨ ਜਿਹੜੀ ਹੈ, ਜਿਹੜਾ ਅਸੀਂ ਲਾਇਆ, ਉਹ ਵੀ ਸਾਨੂੰ ਅਗਲੇ 3-4 ਦਿਨ 'ਚ ਪਤਾ ਲੱਗੇਗਾ। ਲੇਕਿਨ ਦੋਨਾਂ 'ਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਤਰ੍ਹਾਂ ਨਾਲ ਉਹਦੀ ਬੇਟੇ ਦੀ ਬਾਜੂ ਤੇ ਉਹਦੇ ਫਾਦਰ ਜਿਹੜੇ, ਉਹਨਾਂ ਦੀ ਲੱਤ ਨੂੰ ਅਸੀਂ ਬਚਾ ਸਕੀਏ।
ਕਿਵੇਂ ਦੇਖਦੇ ਹੋ ਸਰ, ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ, ਹਰ ਪਾਸੇ ਜਿਹੜਾ ਹੈ ਪੈਨਿਕ ਦਾ ਮਾਹੌਲ ਹੈ, ਲੋਕ ਜਿਹੜੇ ਸਹਿਮੇ ਹੋਏ ਨੇ, ਕੀ ਮੈਸੇਜ ਇੱਕ ਉਹਨਾਂ ਲੋਕਾਂ ਲਈ?
ਦੇਖੋ, ਇਸ ਤਰ੍ਹਾਂ ਹੈ ਵੀ ਦੇਖੋ, ਪਾਕਿਸਤਾਨ ਨੇ ਜਿਹੜੀ ਹੈ ਬਹੁਤ ਹੀ ਇੱਕ ਮਾੜੀ ਹਰਕਤ ਕੀਤੀ ਹੈ ਵੀ ਜਿਹੜਾ ਇੰਡੀਆ ਨੇ ਅਟੈਕ ਕੀਤਾ ਸੀਗਾ ਉਹ ਟੈਰਰਿਸਟ ਦੇ ਟਿਕਾਣਿਆਂ 'ਤੇ ਕੀਤਾ ਸੀਗਾ, ਉਹ ਸਾਡੇ ਸਿਵਿਲੀਅਨਸ ਦੇ ਉੱਤੇ ਜਿਹੜਾ ਹੈ ਉਹ ਅਟੈਕ ਕਰ ਰਹੇ। ਇਹ ਪੁੰਛ ਦੇ ਵਿੱਚ ਜੋ ਇਹਨਾਂ ਨੇ ਹਮਲਾ ਹੋਇਆ ਹੈ, ਉਹ ਸਾਰਾ ਸਿਵਿਲੀਅਨਸ ਦੇ ਘਰਾਂ ਦੇ ਵਿੱਚ ਹੋਇਆ ਔਰ ਮੈਨੂੰ ਸੁਣਨ 'ਚ ਆਇਆ ਵੀ ਇੱਕ ਸ਼ਾਇਦ ਗੁਰਦੁਆਰੇ 'ਤੇ ਵੀ ਹੋਇਆ, ਜਿੱਥੇ ਇੱਕ ਪਾਠੀ ਦੀ ਜਿਹੜੀ ਉਹ ਜਾਨ ਵੀ ਚਲੀ ਗਈ ਹੈ। ਸੋ ਇਹ ਬਹੁਤ ਹੀ ਸ਼ਰਮਨਾਕ ਚੀਜ਼ ਹੈ।
ਦੇਖੋ, ਸਾਡੇ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਭਾਰਤ ਵੱਲੋਂ, ਤੇ ਉਹ ਤਾਂ ਟੈਰਰਿਸਟ ਟਿਕਾਣਿਆਂ ਤੇ ਕੀਤਾ ਗਿਆ, ਜਦ ਕਿ ਪਾਕਿਸਤਾਨ ਜਿਹੜਾ ਹੈ ਉਹ ਸਾਡੇ ਸਿਵਿਲੀਅਨਸ ਦੇ ਉੱਤੇ ਜਿਹੜਾ ਹੈ ਉਹ ਅਟੈਕ ਕਰ ਰਿਹਾ, ਜਿਹੜੀ ਕਿ ਬਹੁਤ ਹੀ ਮਾੜੀ ਗੱਲ ਹੈ। ਪਰ ਮੈਨੂੰ ਲੱਗਦਾ ਵੀ ਸਾਨੂੰ ਸਾਰਿਆਂ ਨੂੰ, ਇੰਡੀਅਨਸ ਨੂੰ, ਇਸ ਦਾ ਜਿਹੜਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਔਰ ਆਪਣਾ ਹੌਸਲਾ ਬੁਲੰਦ ਰੱਖਣਾ ਚਾਹੀਦਾ। ਔਰ ਜਿੱਥੋਂ ਤੱਕ ਸਾਡੀ ਐਜ਼ ਡਾਕਟਰਸ ਜੋ ਵੀ ਮਦਦ ਹੋਏਗੀ, ਜੇ ਕੋਈ ਵੂੰਡਡ ਆਉਂਦੇ ਆ ਸਾਡੇ ਕੋਲ, ਤੇ ਅਸੀਂ ਉਹਨਾਂ ਦੀ ਪੂਰੀ ਜਿਹੜੀ ਹੈ ਉਹ ਹੈਲਪ ਕਰਾਂਗੇ।
ਜੀ, thank you so much, sir. So Amandeep Hospital ਜੋ ਲਗਾਤਾਰ ਆਪਣੀਆਂ ਸੇਵਾਵਾਂ ਦੇਣ ਲਈ ਅਗਰਸਰ ਰਹਿੰਦਾ ਹੈ ਤੇ ਹੁਣ ਵੀ ਜੋ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ, ਇੰਡੀਆ ਪਾਕਿਸਤਾਨ ਦੇ ਵਿੱਚ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ, ਉਸ ਦੇ ਵਿੱਚ ਵੀ ਪੂਰਾ ਸਹਿਯੋਗ ਕਰ ਰਿਹਾ ਹੈ। ਜੋ ਇੱਥੇ ਪੇਸ਼ੈਂਟਸ ਆ ਰਹੇ ਨੇ ਤੇ ਪੁੰਛ ਦੇ ਵਿੱਚ ਜੋ ਹਮਲਾ ਹੋਇਆ ਸੀ, ਜਿੱਥੇ ਲੋਕ ਗੰਭੀਰ ਜ਼ਖਮੀ ਹੋਏ ਸੀ, ਕੁਝ ਪੇਸ਼ੈਂਟਸ ਜਿਹੜੇ ਨੇ ਇੱਥੇ ਆਏ ਸੀਗੇ ਔਰ ਉਹਨਾਂ ਦਾ ਇਲਾਜ ਜਿਹੜਾ ਹੈ ਚੱਲ ਰਿਹਾ, ਉਹਦੇ ਬਾਰੇ ਹੀ ਉਹਨਾਂ ਨਾਲ ਗੱਲਬਾਤ ਕੀਤੀ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV.